ਦੋਸਤੋ, ਤੁਸੀਂ ਵੇਖ ਰਹੇ ਹੋਣੇ ਆ ਕਿ ਇਸ ਸਮੇਂ ਮੀਡੀਆ ਦੇ ਉੱਤੇ ਸਭ ਤੋਂ ਜ਼ਿਆਦਾ ਗੱਲ ਹੋ ਰਹੀ ਆ ਕਿਸੇ ਪੋਲੀਟੀਕਲ ਫਿਗਰ ਦੀ ਜੇਕਰ, ਉਹ ਹੈਗਾ zohran mamdani। ਤੁਸੀਂ ਵੀ ਸੋਚ ਰਹੇ ਹੋਣੇ ਆ ਕਿ ਚਲੋ ਕੋਈ ਗੱਲ ਨਹੀਂ, ਜੇਕਰ NEW YORK ਦਾ ਮੇਅਰ ਬਣ ਵੀ ਗਿਆ ਤੇ ਕਿੱਡੀ ਕੁ ਗੱਲ ਹੈ ਯਾਰ, ਇੱਕ ਸ਼ਹਿਰ ਦਾ ਮੇਅਰ ਹੀ ਬਣ ਗਿਆ, ਕੋਈ ਅਮਰੀਕਾ ਦਾ ਰਾਸ਼ਟਰਪਤੀ ਤਾਂ ਨਹੀਂ ਬਣ ਗਿਆ। ਪਰ zohran mamdani ਨੇ ਐਦਾਂ ਦਾ ਕੀ ਕਰ ਦਿੱਤਾ ਕਿ ਪੂਰੀ ਦੁਨੀਆ ਦਾ ਜਿਹੜਾ, ਖਾਸ ਕਰਕੇ ਜਿਹੜੇ ਲੈਫਟ ਵਿੰਗ ਨੇ ਜਾਂ ਸੋਸ਼ਲਿਸਟ ਨੇ, ਉਹ zohran mamdani ਤੇ ਉਹਨਾਂ ਨੇ ਅੱਖਾਂ ਲਾਈਆਂ ਹੋਈਆਂ ਸੀਗੀਆਂ ਕਿ ਕੀ ਇਹ NEW YORK ਦਾ ਮੇਅਰ ਬਣਦਾ ਜਾਂ ਨਹੀਂ ਬਣਦਾ। ਤੇ ਨਾਲ ਦੀ ਨਾਲ ਡੋਨਲਡ ਟਰੰਪ ਹੁਣੀ ਜਾਂ ਇਹ ਜਿਹੜਾ ਸਾਰਾ ਰਾਈਟ ਵਿੰਗ ਖੇਮਾ ਆ, ਇਹ ਕਿਉਂ ਬੜਾ ਜਿਹੜਾ ਉਤਾਵਲਾ ਸੀਗਾ mamdani ਨੂੰ ਹਰਾਉਣ ਵਾਸਤੇ। ਇੱਥੋਂ ਤੱਕ ਕਿ ਜਿਹੜਾ ਕਿਊਮੋ, ਜਿਹੜਾ ਕਿ ਪਹਿਲਾਂ ਡੈਮੋਕ੍ਰੈਟਿਕ Party ਦਾ ਉਮੀਦਵਾਰ ਜਿਹਨੇ ਬਣਨਾ ਸੀਗਾ ਤੇ ਉਹਨੂੰ ਇਹਨੇ ਹਰਾਇਆ ਤੇ ਡੈਮੋਕ੍ਰੇਟ Party ਦੀ ਟਿਕਟ ਜਿੱਤੀ, ਬਾਅਦ ਵਿੱਚ ਉਹ ਇੰਡੀਪੈਂਡੈਂਟ ਖੜਾ ਹੋ ਗਿਆ। ਤੇ ਇਹ ਜਿਹੜਾ ਕਿਊਮੋ ਆ, ਇਹ ਲਗਾਤਾਰ ਡੋਨਲਡ ਟਰੰਪ ਨੂੰ ਅਪੋਜ਼ ਕਰਦਾ ਰਿਹਾ, ਇਹਦੀਆਂ ਪਾਲਿਸੀਜ਼ ਨੂੰ, ਜਾਂ ਵੈਸੇ ਟਰੰਪ ਦੇ ਖਿਲਾਫ ਰਿਹਾ। ਪਰ mamdani ਨੂੰ ਹਰਾਉਣ ਲਈ ਟਰੰਪ ਤੇ ਕਿਊਮੋ ਵੀ ਮਿਲ ਗਏ ਸੀ ਆਖੀਰ ਦੇ ਵਿੱਚ ਆ ਕੇ, ਬਟ ਸਟਿਲ ਜਿਹੜਾ zohran mamdani ਨੇ ਜਿੱਤ ਹਾਸਲ ਕੀਤੀ ਆ। ਤੇ ਇਹਦੇ ਵਿੱਚ ਜਿਹੜਾ ਆਪਣਾ ਦੇਸੀਆਂ ਦਾ ਕਹਿ ਲਓ ਕਿ ਇੰਡੀਅਨਸ ਦਾ ਵੀ ਇੱਕ ਹੈਗਾ ਐਂਗਲ ਬਣਦਾ, ਕਿਉਂਕਿ zohran mamdani ਦੀ ਜਿਹੜੀ ਇਹਦੀ ਮਾਤਾ ਆ, ਇਹਦੀ ਮਦਰ ਆ, ਉਹ ਮੀਰਾ ਨਾਇਰ ਆ, ਜੋ ਕਿ ਪ੍ਰਸਿੱਧ ਫਿਲਮ ਮੇਕਰ ਆ ਇੰਡੀਆ ਤੋਂ, ਜਿਨ੍ਹਾਂ ਨੇ ਮੌਨਸੂਨ ਵੈਡਿੰਗ ਵਰਗੀ ਪ੍ਰਸਿੱਧ ਫਿਲਮ ਜਿਹੜੀ ਆ ਉਹ ਬਣਾਈ ਆ। ਤੇ ਇਸੇ ਤਰੀਕੇ ਨਾਲ ਇੱਕ ਜਿਹੜਾ ਇਸਲਾਮਿਕ ਭਾਈਚਾਰੇ ਦੇ ਨਾਲ ਸੰਬੰਧ ਰੱਖਣ ਵਾਲਾ ਜਿਹੜਾ ਇਹ ਮੇਅਰ ਬਣਿਆ ਪਹਿਲੀ ਵਾਰ NEW YORK ਦਾ। ਇਹਦੇ ਇਹਦਾ ਜਨਮ ਜਿਹੜਾ ਜੀ zohran ਦਾ ਅਠਾਰਾਂ ਅਕਤੂਬਰ ਉੱਨੀ ਸੌ ਇਕਾਨਵੇਂ ਦੇ ਵਿੱਚ ਯੁਗਾਂਡਾ ਦੇ ਵਿੱਚ ਹੋਇਆ ਸੀਗਾ ਤੇ NEW YORK ਦੇ ਵਿੱਚ ਆ ਗਿਆ ਸੀਗਾ ਆਪਣੇ ਪਰਿਵਾਰ ਦੇ ਨਾਲ ਜਦੋਂ ਇਹਦੀ ਉਮਰ ਮਹਿਜ਼ ਸੱਤ ਸਾਲ ਦੀ ਸੀਗੀ। ਅਤੇ ਇਹ ਜਿਹੜਾ ਇੱਕ ਅਕੈਡਮਿਕ ਮਹਿਮੂਦ mamdani ਉਹਨਾਂ ਦੇ ਤੇ ਜਿਵੇਂ ਮੈਂ ਕਿਹਾ ਕਿ ਫਿਲਮ ਮੇਕਰ ਮੀਰਾ ਨਾਇਰ ਦੇ ਬੇਟੇ ਨੇ। ਸੋ ਸਭ ਤੋਂ ਜ਼ਿਆਦਾ ਹੁਣ ਦੇਖੋ ਇਹ ਇੰਟਰਸਟਿੰਗ ਇਸ ਕਰਕੇ ਹੈ ਜੀ ਕਿ NEW YORK ਜਿਹੜਾ ਇੱਕ ਕੋਸਮੋਪੋਲੀਟਨ ਸਿਟੀ, ਜਿਹਦੇ ਜਿਹਨੂੰ ਕਿ ਕਹਿ ਲਓ ਕਿ ਇੱਕ ਦੁਨੀਆ ਦਾ ਸਭ ਤੋਂ ਤਕੜਾ ਕੈਪੀਟਲਿਸਟ ਸ਼ਹਿਰਾਂ ਦੇ ਵਿੱਚੋਂ ਜਿਹੜਾ ਇੱਕ ਸ਼ਹਿਰ, ਇੱਥੋਂ ਤੱਕ ਕਿ ਕਹਿਣ ਵਾਲੇ ਤਾਂ ਇਹਨੂੰ ਦੁਨੀਆ ਦੀ ਰਾਜਧਾਨੀ ਵੀ ਕਹਿੰਦੇ ਨੇ, ਤੇ ਕਹਿਣ ਵੀ ਕਿਉਂ ਨਾ, ਕਿਉਂਕਿ ਦੋ ਪੁਆਇੰਟ ਛੇ ਟ੍ਰਿਲੀਅਨ ਜੀ ਡੀ ਪੀ ਆ ਇਸ ਸ਼ਹਿਰ ਦੀ, ਵਾਲ ਸਟਰੀਟ ਆ ਇੱਥੇ, ਯੂ ਐਨ ਦਾ ਹੈੱਡਕੁਆਰਟਰ ਆ ਇੱਥੇ। ਤੇ NEW YORK ਵੈਸੇ ਵੀ ਮੈਨੂੰ ਲੱਗਦਾ ਕਿਸੇ ਨੂੰ ਦੱਸਣ ਦੀ ਜ਼ਰੂਰਤ ਨਹੀਂ, ਸਭ ਤੋਂ ਮਸ਼ਹੂਰ ਸ਼ਹਿਰਾਂ ਦੇ ਵਿੱਚੋਂ ਜਿਵੇਂ ਮੈਂ ਕਿਹਾ ਕਿ ਇੱਕ ਆ NEW YORK, London, Paris, ਇਹ ਤਿੰਨ ਚਾਰ ਜਿਹੜੇ ਆਪਾਂ ਆਮ ਨਾਮ ਲਈਦੇ ਆ ਜਦੋਂ ਪ੍ਰਸਿੱਧ ਸ਼ਹਿਰਾਂ ਦੇ ਨਾਮ ਜਿਹੜੇ ਆ ਉਹ ਲੈਣੇ ਹੋਣ। ਬੜਾ ਉਹਨੇ ਜਿਹੜੀ ਆਪਣੀ ਸਪੀਚ ਦਿੱਤੀ ਆ, ਵਿਨਿੰਗ ਸਪੀਚ ਆ ਉਹਦੀ, ਜਦੋਂ NEW YORK ਮੇਅਰਲ ਰੇਸ ਜਿੱਤਿਆ, ਉਹਨੇ ਕਮਾਲ ਦੀਆਂ ਗੱਲਾਂ ਕੀਤੀਆਂ ਉਹਦੇ ਵਿੱਚ। ਉਹਨੇ ਜਿਹੜਾ ਆਮ ਵਰਕਰ ਆ, ਟੈਕਸੀ ਡਰਾਈਵਰ ਦੀ ਗੱਲ ਕੀਤੀ ਆ, ਜਿਹੜੇ ਸ਼ਹਿਰ ਦੇ ਵਿੱਚ ਜਿਹੜੇ ਆਮ ਸਾਡੇ ਵਰਗੇ ਲੋਕ ਨੇ ਵੀ ਕਿੱਦਾਂ ਉਹਨਾਂ ਦੇ ਹੱਥਾਂ ਤੇ ਰੱਟੜ ਪਏ ਹੋਏ ਨੇ, ਇਹਨਾਂ ਦੀ ਗੱਲ ਕੀਤੀ ਆ। ਤੇ ਉਹਨੇ ਇਹ ਵੀ ਕਿਹਾ ਕਿ ਜਿਹੜਾ ਬਹੁਤ ਸਾਰੇ ਇਮੀਗ੍ਰੈਂਟ ਇਸ ਸ਼ਹਿਰ ਦੇ ਵਿੱਚ ਰਹਿੰਦੇ ਨੇ ਤੇ ਅੱਜ ਇੱਕ ਇਸ ਸ਼ਹਿਰ ਨੂੰ ਇੱਕ ਲੀਡ ਵੀ ਇਮੀਗ੍ਰੈਂਟ ਨੇ ਹੀ ਕਰਨਾ। ਡੋਨਲਡ ਟਰੰਪ ਨੂੰ ਉਹਨੇ ਜਦੋਂ ਵਿਨਿੰਗ ਸਪੀਚ ਦੇ ਰਿਹਾ ਸੀਗਾ ਤੇ ਇੱਕ ਮੈਸੇਜ ਵੀ ਦਿੱਤਾ ਕਿ ਟਰਨ ਦਾ ਵੋਲੀਅਮ ਅਪ, ਕੇ ਭਾਈ ਹੁਣ ਆਵਾਜ਼ ਉੱਚੀ ਕਰ ਲਾ, ਜ਼ੋਰ ਤੁਸੀਂ ਬਹੁਤ ਲਾ ਲਿਆ। ਸੋਸ਼ਲ ਮੀਡੀਆ ਤੇ ਜ਼ੋਰ ਲੱਗਾ ਵੀ ਬਹੁਤ ਜੀ mamdani ਨੂੰ ਹਰਾਉਣ ਦੇ ਲਈ ਕਿਹੜੀ ਇਦਾਂ ਦੀ ਚੀਜ਼ ਆ ਜਿਹੜੀ ਇਹਦੇ ਖਿਲਾਫ ਨਹੀਂ ਕੀਤੀ ਗਈ। ਮੈਂ ਇੱਕ ਪਹਿਲਾਂ ਵੀ ਵੀਡੀਓ zohran ਦੇ ਬਾਬਤ ਸਾਂਝੀ ਕੀਤੀ ਸੀਗੀ। ਸੋ ਇਹ ਕਿਉਂਕਿ ਇਸ ਸਮੇਂ ਜਿਹੜਾ ਇਹ ਰਾਈਟ ਵਿੰਗ ਆ, ਫਾਰ ਰਾਈਟ ਆ ਜਾਂ ਰਾਈਟ ਵਿੰਗ ਆ, ਬੜਾ ਉਸ਼- ਅ, ਜਿਹੜਾ ਉ- ਉਫਾਨ ਤੇ ਆ ਇਹ। ਅ, ਇੱਥੇ ਆਪਾਂ ਯੂਕੇ ਦੀ ਵੀ ਬਹੁਤ ਵਾਰ ਗੱਲ ਕਰੀਦੀ ਹੈ, ਯੂਰਪੀਅਨ ਯੂਨੀਅਨ ਦੀ ਜਾਂ ਯੂਰਪ ਦੀ ਗੱਲ ਕਰੀਦੀ ਹੈ, ਅਮਰੀਕਾ ਦੇ ਵਿੱਚ ਤਾਂ ਚਲੋ ਹੈਗਾ ਹੀ ਆ। ਅ, ਇਹਦਾ ਬਹੁਤ ਸਾਰੀਆਂ ਇਹਦੇ ਵਿੱਚ ਚੀਜ਼ਾਂ ਨੇ, ਪਰ ਇੱਕ ਬੇਸਿਕ ਜਿਹਾ ਜਿਹੜਾ ਕਾਮਨ ਫੈਕਟਰ ਆ ਉਹ ਇਹ ਆ ਕਿ ਜਿਹੜਾ ਵੀ ਇਹ ਬਾਹਰਲੇ ਮੁਲਕਾਂ ਦੇ ਵਿੱਚ, ਪੱਛਮ ਦੇ ਵਿੱਚ ਆ ਕੇ ਬਹੁਤ ਸਾਰੇ ਪ੍ਰਵਾਸੀ ਵਸ ਗਏ, ਵੀ ਇਹਨਾਂ ਨੂੰ ਕਿਸੇ ਤਰੀਕੇ ਨਾਲ ਇਹ ਕੰਮ ਖਤਮ ਹੋਣਾ ਚਾਹੀਦਾ, ਇਹ ਓਪਨ ਬਾਰਡਰ ਪਾਲਿਸੀ ਜਾਂ ਵੈਸੇ ਵੀ ਬਹੁਤ ਸਾਰੇ ਲੋਕ ਜਿਹੜੇ ਇੱਥੇ ਆ ਕੇ ਵਸ ਗਏ। ਤੇ ਹੁਣ ਨਿਊਯਾਰਕ ਦੇ ਵਿੱਚ ਇੱਕ ਪ੍ਰਵਾਸੀ ਨੇ ਹੀ ਕਹਿ ਲਓ ਕਿ ਅ, ਜਿਹੜਾ ਇਹ ਸਾਰੀ ਅ, ਟੋਲੀ ਨੂੰ ਜ- ਇਹ ਇਹ ਹਾਲਾਂਕਿ ਇਕੱਲੀ ਨਿਊਯਾਰਕ ਦੇ ਅ, ਇੱਕ ਮੇਅਰਲ ਦੀ ਗੱਲ ਆ, ਪਰ ਕਿਉਂਕਿ ਜਿੰਨੀਆਂ ਮੀਡੀਆ ਦੀਆਂ ਨਜ਼ਰਾਂ ਲੱਗੀਆਂ ਹੋਈਆਂ ਸੀ ਜਾਂ ਜਿਸ ਤਰੀਕੇ ਨਾਲ ਟਰੰਪ ਹੋਣਾਂ ਨੇ zohran ਦੇ ਬਾਬਤ ਬਿਆਨ ਦਿੱਤੇ ਆ, ਉਹ ਇਸ ਕਰਕੇ ਇੱਕ ਬੜਾ ਅ, ਜਿਹੜਾ ਫਸਮਾ ਮੈਚ ਅ, ਬਣਿਆ ਹੋਇਆ ਸੀਗਾ ਕਿ ਦੇਖਦੇ ਹਾਂ ਕੌਣ ਜਿੱਤਦਾ। ਸੋ ਇੱਕ ਬਹੁਤ ਵੱਡੀ ਗੱਲ ਹੋਈ ਆ। ਇਹਦੇ ਨਾਲ ਨਾਲ ਹੁਣ ਇਹ ਅ, ਜਿਵੇਂ ਮੈਂ ਕਿਹਾ ਜੀ ਕਿ ਦੁਨੀਆ ਦਾ ਵਨ ਆਫ the capitalist ਸ਼ਹਿਰ ਆ ਤੇ ਉਹਦਾ ਜਿਹੜਾ ਮੇਅਰ ਆ ਉਹ ਇੱਕ ਸੋਸ਼ਲਿਸਟ ਬਣ ਗਿਆ। ਤੇ ਇਸੇ ਤਰੀਕੇ ਨਾਲ ਅ, ਜੇਕਰ ਆਪਾਂ ਦੇਖੀਏ ਤਾਂ ਅ, ਜਿਹੜਾ ਰਿਪੋਰਟਾਂ ਦੇ ਮੁਤਾਬਕ ਇਜ਼ਰਾਈਲ ਤੋਂ ਬਾਅਦ ਜੇਕਰ ਕਿਸੇ ਸ਼ਹਿਰ ਦੇ ਵਿੱਚ ਜਿਹੜੇ ਯਹੂਦੀ ਭਾਈਚਾਰਾ ਉਹਦੀ ਸਭ ਤੋਂ ਵੱਧ ਗਿਣਤੀ ਆ ਤਾਂ ਉਹ ਨਿਊਯਾਰਕ ਆ। ਨਿਊ ਨਿਊਯਾਰਕ ਦੇ ਵਿੱਚ ਵੈਸੇ ਵੀ ਯਹੂਦੀ ਭਾਈਚਾਰੇ ਦੇ ਬਹੁਤ ਤਗੜੇ ਤਗੜੇ ਜਿਹੜੇ ਆ ਵਪਾਰੀ ਵਰਗ ਵੀ ਰਹਿੰਦਾ, ਤੇ ਉਸ ਸ਼ਹਿਰ ਦਾ ਮੇਅਰ ਉਹ ਬਣਿਆ ਜਿਹੜਾ ਕਿ ਫਿਲਸਤੀਨ ਦੀ ਗੱਲ ਖੁੱਲ੍ਹ ਕੇ ਕਰਦਾ ਤੇ ਇਜ਼ਰਾਈਲ ਜਿਸ ਤਰੀਕੇ ਨਾਲ ਗਾਜ਼ਾ ਦੇ ਅੰਦਰ ਜਾਂ ਪੈਲੇਸਟਾਈਨ ਦੇ ਅੰਦਰ ਜੋ ਕੁਝ ਕਰ ਰਿਹਾ ਉਹਦੀਆਂ ਅ, ਬੜੀ ਬੜੀ ਖੁੱਲ੍ਹ ਕੇ ਮੁਖਾਲਫਤ ਕਰਦਾ ਉਹ। ਇੱਥੇ ਤੱਕ ਕਿ ਉਹਨੇ ਕਿਹਾ ਕਿ ਜੇਕਰ ਨਿਊਯਾਰਕ ਦੇ ਵਿੱਚ ਆਊਗਾ ਤਾਂ ਮੈਂ ਨੇਤਨਯਾਹੂ ਨੂੰ ਗ੍ਰਿਫਤਾਰ ਕਰੂੰਗਾ। ਨੇਤਨਯਾਹੂ ਦੇ ਖਿਲਾਫ ਤੁਹਾਨੂੰ ਪਤਾ ਕਿ international ਕ੍ਰਿਮੀਨਲ ਕੋਰਟ ਦੇ ਵਿੱਚ ਜਿਹੜਾ ਮੁਕੱਦਮਾ ਆ। ਸੋ ਇਹ ਅ, ਅ, ਇੱਕ ਬੜੀਆਂ ਜਿਹੜੀਆਂ ਇਸ ਤਰੀਕੇ ਦੀਆਂ ਗੱਲਾਂ ਸੀਗੀਆਂ ਕਿ ਲੱਗਦਾ ਨਹੀਂ ਸੀ ਕਿ zohran ਇੱਥੇ ਤੱਕ ਪਹੁੰਚੂਗਾ, ਤੇ ਉਹਨੇ ਬੜੇ ਅ, ਸੜਕ ਤੋਂ ਉੱਠ ਕੇ ਵਕੀਲ ਦੇ ਤੌਰ ਤੇ ਵੀ ਕੰਮ ਕੀਤਾ, ਰੈਪਰ ਵੀ ਰਿਹਾ ਉਹ, ਅ, ਤੇ ਆਮ ਲੋਕਾਂ ਦੀ ਲੜਾਈ ਲੜਦਾ ਲੜਦਾ ਇੱਥੇ ਤੱਕ ਪਹੁੰਚਿਆ। ਤੇ ਉਹਨੇ ਇੱਕ ਚੀਜ਼ ਇਹ ਵੀ ਦਿਖਾ ਲਈ ਆ ਕਿ ਜੇਕਰ ਤੁਸੀਂ ਆਮ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਆ, ਮੁਸੀਬਤਾਂ ਆ, ਉਹਨਾਂ ਦੀ ਗੱਲ ਕਰਦੇ ਹੋ ਤੇ ਤੁਹਾਨੂੰ ਲੋਕ ਚੁਣਦੇ ਨੇ, ਤੁਹਾਨੂੰ ਲੋਕ ਅੱਗੇ ਲੈ ਕੇ ਆਉਂਦੇ ਨੇ। ਹੁਣ ਇੱਥੇ ਅ, ਜਿਹੜਾ ਅ, ਇਹ ਗੱਲ ਦੇਖਣ ਵਾਲੀ ਆ ਕਿ ਕੀ ਉਹਦੇ ਤੇ ਕੰਮ ਵੀ ਕਰ ਪਾਉਂਦਾ ਉਹ, ਕਿਉਂਕਿ ਚੁਣਿਆ ਤਾਂ ਪੰਜਾਬ ਦੇ ਲੋਕਾਂ ਨੇ ਵੀ ਆ। Aam ਆਦਮੀ Party ਨੂੰ ਜੇਕਰ ਆਪਾਂ ਦੇਖੀਏ ਤਾਂ ਉਹ ਵੀ ਆਮ ਗ- ਲੋਕਾਂ ਦੀ ਗੱਲ ਕਰਦੇ, ਉਹੀ ਗੱਲਾਂ ਜਿਹੜੀਆਂ ਅ, ਸਾਡੇ ਸੱਥਾਂ ਦੇ ਵਿੱਚ ਹੁੰਦੀਆਂ ਸੀ, ਗਲੀਆਂ ਦੇ ਵਿੱਚ ਹੁੰਦੀਆਂ ਸੀ ਵੀ ਆਹ ਪ੍ਰੋਬਲਮਸ ਨੇ, ਪਰ ਉਹ ਉਸ ਤਰੀਕੇ ਨਾਲ ਉਹਨਾਂ ਨੂੰ ਹਜੇ ਤੱਕ ਹੱਲ ਨਹੀਂ ਕਰ ਪਾਏ। ਪਰ ਇਹ ਜਿਹੜੀਆਂ ਗੱਲਾਂ ਕਹਿੰਦਾ, ਇੱਕ ਤਾਂ ਉਹਦੇ ਵਿੱਚ ਕ- ਅ, ਅ, ਜਿਹੜਾ ਬੱਸਾਂ ਦੇ ਕਿਰਾਏ ਦੀ ਗੱਲ ਆ, ਇੱਕ ਜਿਹੜਾ ਅਫੋਰਡੇਬਲ ਰੈਂਟਸ ਦੀ ਗੱਲ ਆ। ਸੋ ਇਸੇ ਤਰੀਕੇ ਨਾਲ ਅ, ਇਹ ਇਸ ਤਰੀਕੇ ਦੀਆਂ ਗੱਲਾਂ ਕਰਦਾ, ਵੈਲਫੇਅਰ ਦੀਆਂ ਗੱਲਾਂ ਇਹ ਕਰਦਾ। ਜੇਕਰ ਉਹ ਸਾਰਾ ਕੁਝ ਇਹ ਆਪਣੀ ਜਿਹੜਾ ਇਹਦਾ ਕਾਰਜਕਾਲ ਆ ਉਹਦੇ ਵਿੱਚ ਕਰਕੇ ਦਿਖਾਲਦਾ ਤੇ ਲੈ ਕੇ ਆਉਂਦਾ, ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਡੋਨਲਡ ਟਰੰਪ ਤੇ ਰਿਪਬਲਿਕਨ Party ਨੂੰ ਬੜੀ ਤਗੜੀ ਟੱਕਰ ਦੇ ਸਕਦਾ। ਹਾਲਾਂਕਿ ਬਹੁਤ ਸਾਰੇ ਡੈਮੋਕ੍ਰੇਟ Party ਦੇ ਆਪਣੇ ਲੋਕ ਵੀ ਇਹਦੇ ਨਾਲ ਬਹੁਤ ਚੰਗੇ ਤਰੀਕੇ ਨਾਲ ਨਹੀਂ ਹੈਗੇ, ਉਹਨਾਂ ਨੂੰ ਵੀ ਲੱਗਦਾ ਕਿ ਸ਼ਾਇਦ ਇਹ ਡੈਮੋਕ੍ਰੇਟ Party ਨੂੰ ਕਿਸੇ ਹੋਰ ਪਾਸੇ ਨੂੰ ਨਾ ਲੈ ਜਾਵੇ, ਸੋਸ਼ਲਿਜ਼ਮ ਵੱਲ ਨਾ ਲੈ ਜਾਵੇ, ਪਰ ਇਹਦੀਆਂ ਪਾਲਿਸੀਆਂ ਕੁਝ ਹੋਰ ਤਰੀਕੇ ਦੀਆਂ ਨੇ। ਸੋ ਇੱਕ ਬੜਾ ਹੀ ਇੰਟਰਸਟਿੰਗ ਇਹ ਸਾਰਾ ਮੈਚ ਰਿਹਾ ਵੀ ਆ ਤੇ ਹੁਣ ਰਹਿਣਾ ਵੀ ਅਗਾਂਹ ਕਿ ਡੋਨਲਡ ਟਰੰਪ ਕਿੱਦਾਂ ਇਹਦੇ ਨਾਲ ਮਿਲ ਕੇ ਚੱਲੂਗਾ। ਇਹ ਉਸੇ ਤਰੀਕੇ ਦੀ ਗੱਲ ਹੋ ਗਈ ਜੀ ਜਿੱਦਾਂ ਆਪਾਂ ਕਹੀਦਾ ਨਾ ਸੈਂਟਰ ਦੇ ਵਿੱਚ ਜਿਹੜੀ ਸਰਕਾਰ ਆ ਉਹ ਬ- ਬਾਕੀ ਜਿਹੜੇ ਮੁੱਖ ਮੰਤਰੀ ਆ, ਚਾਹੇ ਇੰਡੀਆ ਦੇ ਵਿੱਚ ਮਮਤਾ ਬੈਨਰਜੀ ਦੀ ਗੱਲ ਕਰੀਏ ਜਾਂ ਇਵਨ ਦੋ ਭਗਵੰਤ Mann ਦੀ ਵੀ ਗੱਲ ਕਰੀਏ, ਵੀ ਇਹਨਾਂ ਨੂੰ ਚੱਲਣ ਨਹੀਂ ਦਿੰਦੇ, ਜਾਂ ਅ, ਜਿਹੜੇ ਕੇਂਦਰ ਵਾਲੇ ਹੁੰਦੇ ਆ ਜਾਂ ਪਹਿਲਾਂ ਕਾਂਗਰਸ ਦੀ ਸਰਕਾਰ ਹੁੰਦੀ ਸੀ, ਉਹ ਉਸੇ ਇੱਕ ਤਰੀਕੇ ਦੀ ਗੱਲ ਆ। ਸੋ let's see ਕਿੱਧਰ ਨੂੰ ਕਹਾਣੀ ਜਾਂਦੀ ਆ। ਤੁਸੀਂ ਆਪਣੀ ਪ੍ਰਤੀਕਿਰਿਆ ਜ਼ਰੂਰ ਦੇ ਦਿਓ। ਬਹੁਤ।